ਰੇਤਾ ਦੇ ਠੇਕੇਦਾਰਾਂ ਤਗੜਿਆਂ ਨੇ ਚੁੱਕ ਕੇ ਤੇ ਗਾਂਹ ਜਾਣਾ, ਸਾਨੂੰ 1500 ਰੁਪਈਆ ਟਿੱਪਰ ਦਾ ਦੇਣਾ, ਉਹ ਨਾਲੋਂ ਨਾਲ ਸਾਡਾ ਖਾਧਾ ਜਾਣਾ। ਮੁੜ ਕੇ ਜਿੰਨੇ ਨੀਵੀਂ ਕਰਾ ਲਈ ਉਹਦੇ ਵੱਲ ਪਾਣੀ ਟੁੱਟਿਆ ਕਰਨਾ, ਮੁੜ ਕੇ ਨਿੱਤ ਛਿੱਤਰ ਖੜਕਿਆ ਕਰਨਾ ਸਾਡਾ ਜੀ।
ਇੱਕ ਸਿੱਧਾ ਜਿਹਾ, ਨਾਲੇ ਮੇਰੀ ਗੱਲ ਸੁਣੋ, ਬੰਨ੍ਹ ਆ ਤੁਹਾਡਾ, ਬੰਨ੍ਹ ਪਿਆ ਵਾ, ਤੁਸੀਂ ਬੰਨ੍ਹ ਨੂੰ ਥੋੜਾ ਅਟੈਕ ਕਰ ਦੋਗੇ ਯਾਰ, ਜਿਹੜਾ ਬੰਨ੍ਹਿਆ ਹੀ ਅਸੀਂ ਆ। ਇਹ ਆ ਗਏ ਨੇ, ਪਤਾ ਨਹੀਂ ਕਿੱਥੋਂ ਸੰਤ ਸਿਪਾਹੀ ਆ ਗਏ ਨੇ ਵੀਰ ਜੀ। ਇਹ ਚਲੋ ਜੀ, ਉਹਨੇ ਸ਼ੁਰੂ ਕਰਾਤਾ, ਉਹ ਕਹਿੰਦਾ ਉਹਨੂੰ ਕੱਢ ਦਿਓ ਬਾਹਰ, ਮੈਂ ਚੁੱਪ ਕਰ ਜਾਣਾ। ਉਹ 'ਚ ਉਹਨਾਂ ਦੇ ਸਾਡਾ ਲੋਕਲ ਹੀ ਬੰਦਾ, ਗੱਲ ਕਿਹਦੇ ਨਾਲ ਕਰੀਏ?
ਵੀਰ ਜੀ, ਸਾਡੀ ਹੈਗੀ 18 ਕਿੱਲੇ ਜ਼ਮੀਨ, ਬੰਨ੍ਹ ਦੇ ਅੰਦਰ ਝੋਨਾ ਲੱਗਾ ਸੀ ਜਿਹੜਾ 5-5 6-6 ਫੁੱਟ ਰੇਤਾ ਚੜ੍ਹ ਗਈ ਆ। ਅਸੀਂ ਤੇ ਉਹਨੂੰ ਪੱਧਰ ਕਰਕੇ ਲਾਲਾ ਵੀ ਉਹਦੇ ਉੱਤੇ ਮਿੱਟੀ ਪਵਾਉਣੀ ਚਾਹੁੰਦੇ ਆ ਤੇ ਅਸੀਂ ਰੇਤਾ ਚੁੱਕਣੀ ਨਹੀਂ ਚਾਹੁੰਦੇ। ਰੇਤਾ ਚੁੱਕੀਏ ਤੇ ਬੰਨ੍ਹ ਦਾ ਵੀ ਨੁਕਸਾਨ ਹੁੰਦਾ, ਦੂਜੇ ਪਿੰਡਾਂ ਦਾ ਵੀ ਨੁਕਸਾਨ ਹੁੰਦਾ, ਗਾਂਹ ਪੈਲੀ ਵਾਲਿਆਂ ਦਾ ਵੀ ਨੁਕਸਾਨ ਹੁੰਦਾ ਜੀ। ਅਸੀਂ ਤਾਂ ਬਹੁਤ ਬਹੁਤ ਧੰਨਵਾਦ ਕਰਦੇ ਲੋਕਾਂ ਦਾ ਜਿਹੜੇ ਵੀ ਉੱਤੇ ਰੇਤਾਂ ਦੇ ਮਿੱਟੀ ਪਾ ਲੈਣ, ਇਹ ਉੱਚੀਆਂ ਪੈਲੀਆਂ ਰਹਿ ਜਾਣ, ਰੇਤਾ ਨਾ ਚੁਕਾਉਣ। ਰੇਤਾ ਦੇ ਠੇਕੇਦਾਰਾਂ ਤਗੜਿਆਂ ਨੇ ਚੁੱਕ ਕੇ ਤੇ ਗਾਂਹ ਜਾਣਾ, ਸਾਨੂੰ 1500 ਰੁਪਈਆ ਟਿੱਪਰ ਦਾ ਦੇਣਾ, ਉਹ ਨਾਲੋਂ ਨਾਲ ਸਾਡਾ ਖਾਧਾ ਜਾਣਾ। ਮੁੜ ਕੇ ਸਾਡੀ ਵਾਹ ਕਿਸੇ ਨੇ ਨਹੀਂ ਪੁੱਛਣੀ। ਮੁੜ ਕੇ ਜਿੰਨੇ ਨੀਵੀਂ ਕਰਾ ਲਈ ਉਹਦੇ ਵੱਲ ਪਾਣੀ ਟੁੱਟਿਆ ਕਰਨਾ, ਮੁੜ ਕੇ ਨਿੱਤ ਛਿੱਤਰ ਖੜਕਿਆ ਕਰਨਾ ਸਾਡਾ ਜੀ। ਅਸੀਂ ਇਹਨਾਂ ਦੇ ਧੰਨਵਾਦ ਕਰਦੇ, ਨਾ ਕੋਈ ਰੇਤਾ ਚੁਕਾਵੇ, ਨਾ ਕੋਈ ਖੱਡ ਲਵਾਵੇ ਜੀ।
ਉਸ ਤੋਂ ਪਹਿਲਾਂ ਜਦੋਂ ਸਾਡੇ ਹੜ੍ਹ ਆਇਆ ਸੀਗਾ, ਅਸੀਂ ਆ ਭਰਾ ਸੀ ਸਾਰੇ, ਅਸੀਂ ਮੈਨੂੰ ਲੱਗਦਾ 21-22 ਲੱਖ ਰੁਪਈਆ, ਮਤਲਬ ਮੈਂ ਇਕੱਲੇ ਨੇ ਨਹੀਂ ਲਾਇਆ, ਮੈਂ ਉਹ ਨਹੀਂ ਕਹਿੰਦਾ, ਪਰ ਅਸੀਂ ਪੂਰਾ ਯੋਗਦਾਨ ਪਾ ਕੇ ਉਹ ਨੋਚ ਬੰਨ੍ਹੀ ਅਸੀਂ ਪਹਿਲਾਂ। ਉਸ ਤੋਂ ਬਾਅਦ ਲੋਕਲ ਸਰਕਾਰ ਨੇ ਸਾਡੀ ਮਦਦ ਕੀਤੀ, ਉਦੋਂ ਸਾਨੂੰ ਇਹਨਾਂ ਨੇ ਪੱਥਰ ਲਵਾਤਾ। ਅੱਜ ਅਸੀਂ ਬਚ ਗਏ, ਨਹੀਂ ਤੇ ਸਾਡਾ ਇੱਥੇ ਕੱਖ ਨਹੀਂ ਸੀ ਰਹਿਣਾ ਜਿਸ ਹਿਸਾਬ ਨਾਲ ਐਤਕੀ ਪਾਣੀ ਆਇਆ। ਐਤਕੀ ਉਹ ਪਾਸਾ ਉੱਚਾ ਹੋ ਗਿਆ। ਉਸ ਤੋਂ ਬਾਅਦ ਸਰਕਾਰ ਨੇ ਇੱਕ ਪਾਲਿਸੀ ਕੱਢੀ, ਜਿਹਦਾ ਖੇਤ ਉਹਦੀ ਰੇਤ। ਉਹਦੇ 'ਚ ਇਹ ਗੱਲ ਕਹੀ ਗਈ ਸੀ ਵੀ 2-2 3-3 ਫੁੱਟ ਜਿਹੜੇ ਬੰਦੇ ਜੱਟ ਜ਼ਿਮੀਂਦਾਰ ਦੇ ਰੇਤਾ ਆ ਗਈ, ਉਹ ਆਪਦੀ ਵਿੱਚੋਂ ਕੱਢ ਕੇ ਵੇਚ ਲਵੇ। ਉਦੋਂ ਆ ਪੋਕਲੇਨਾਂ ਦੀ ਤੇ ਵੱਡੇ ਟਿੱਪਰਾਂ ਦੀ, ਵੱਡੇ ਸੰਦਾਂ ਦੀ ਕਿਸੇ ਨੇ ਗੱਲ ਨਹੀਂ ਸੀ ਆਖੀ। ਨਾਲੇ 3 ਫੁੱਟ ਤੱਕ ਤੁਸੀਂ ਚੱਕੋ, ਉਹ ਤਾਂ 25-25 ਫੁੱਟ ਡੂੰਘ ਪਾਤਾ ਬਾਈ ਜੀ। ਹੁਣ ਮੈਂ ਕੱਲ੍ਹ ਉਹਨਾਂ ਦੀ ਜ਼ਮੀਨ ਦੀ ਇਨਕੁਆਇਰੀ ਕੀਤੀ ਜੀ, ਉਹ ਕਿਸੇ ਦੇ ਨਾਂ ਤੇ ਮਾਲਕੀ ਜ਼ਮੀਨ ਹੀ ਨਹੀਂ ਹੈਗੀ ਜੀ। ਉਹ 2-2 ਹਜ਼ਾਰ ਰੁਪਏ ਇੱਕ ਸੰਦ ਦਾ ਕੱਟਦੇ ਪਏ ਆ। ਯਾਰ, ਕੋਈ ਕਾਨੂੰਨਾਂ ਦੀ ਚੀਜ਼ ਹੁੰਦੀ ਆ। ਉੱਥੇ ਪੋਕਲੇਨ ਐਡੇ ਟਿੱਪਰ, ਉਹ ਕਿਹੜੇ ਜ਼ਿਮੀਂਦਾਰ ਦੀ ਜ਼ਮੀਨ ਆ, ਮੈਨੂੰ ਦੱਸੋ। ਇੱਕ ਵੀ ਜਮ੍ਹਾਂਬੰਦੀ ਵਿਖਾਓ। ਮੈਂ ਜਮ੍ਹਾਂਬੰਦੀ ਮਾਲਕੀ ਮੰਗੀ, ਉਹਨਾਂ ਕੋਲ ਹੈ ਹੀ ਨਹੀਂ ਕੋਈ। ਉਹ ਪਰਚਾ ਪਤਾ ਕਿਹਦੇ ਤੇ ਹੋਣਾ? ਜੋ ਜਿਸ ਤਰ੍ਹਾਂ ਦਾ ਹੁਣ ਸ਼ਿਕਾਇਤਾਂ ਚੱਲ ਗਈਆਂ ਜਾਂ ਮਹਿਕਮੇ ਵੱਲੇ ਚੱਲ ਗਈਆਂ, ਉਹ ਪਰਚਾ ਹੋਣਾ ਉਹਨਾਂ ਦੇ ਸੰਦਾਂ ਵਾਲਿਆਂ ਤੇ। ਮਰਨੇ ਫਿਰ ਗਰੀਬ ਹੀ ਆ, ਆ ਜਿਹੜੇ ਇਕੱਠਾ ਕਰਨ ਡਏ ਨੇ ਨਾ ਪੈਸਾ। ਪਰ ਉਹਦੇ ਵੀ ਅਧੀਨ ਜੇ ਤੁਸੀਂ ਸਾਰੇ ਮੈਨੂੰ ਪਰਮਿਸ਼ਨ ਦਿਓਗੇ, ਜੇ ਮੈਂ ਹਾਈ ਕੋਰਟ ਦੇ ਵਿੱਚ ਰਿਟ ਪਾਉਣਾ, ਜਿਨ੍ਹਾਂ ਬੰਦਿਆਂ ਦੀ ਗਲਤੀ ਕਰਕੇ ਇਹ ਨੁਕਸਾਨ ਹੋਊਗਾ, ਉਹਨਾਂ ਦੀਆਂ ਮਾਲਕੀ ਜ਼ਮੀਨਾਂ ਹੈਗੀਆਂ ਜੇ ਬਾਹਰ, ਬੜੇ ਸੋਹਣੇ ਸੋਹਣੇ ਹੋਟਲ ਆ, ਬੜੇ ਸੋਹਣੇ ਸੋਹਣੇ ਢਾਬੇ ਆ ਉਹਨਾਂ ਦੇ। ਫਿਰ ਅਸੀਂ ਉਹਨਾਂ ਤੇ ਦਾਅਵਾ ਪਾ ਕੇ ਜੇ ਮੇਰੇ ਇਲਾਕੇ ਦਾ ਕੋਈ ਵੀ ਨੁਕਸਾਨ ਹੋਊਗਾ, ਸਾਡੀਆਂ ਜ਼ਮੀਨਾਂ ਦਾ ਹੋਊ, ਸਾਡੇ ਰਾਹ ਦਾ ਹੋਊਗਾ, ਸਾਡੇ ਮਾਲ ਡੰਗਰ ਦਾ ਹੋਊਗਾ, ਸਾਡੇ ਘਰਾਂ ਦਾ ਹੋਊਗਾ, ਜੇ ਇਹਨਾਂ ਦੀ ਇਸ ਗਲਤੀ ਕਰਕੇ ਸਾਡੇ ਪਿੰਡਾਂ ਦਾ ਹੋਊਗਾ, ਅਸੀਂ ਇਹਨਾਂ ਦੀਆਂ ਮਾਲਕੀ ਜ਼ਮੀਨਾਂ ਤੇ ਦਾਅਵੇ ਕਰਾਂਗੇ ਫਿਰ।
ਇੱਕ ਹੋਰ ਕਾਨੂੰਨ ਆ, ਤੁਸੀਂ ਇਹਨਾਂ ਨੇ ਉਦੋਂ ਚਲੋ ਜੀ ਮੁੱਖ ਮੰਤਰੀ ਸਾਹਿਬ ਨੇ ਆਪਾਂ ਨੂੰ ਕਹਿ ਤਾ, ਉਹ ਕਹਿੰਦੇ ਵੀ ਤੁਸੀਂ ਜੇ ਕਿਸਾਨ ਅੱਜ ਬਚਦਾ ਏ ਤੇ ਭਾਈ ਥੋੜੀ ਘਣੀ ਰੇਤਾ ਵੇਚ ਕੇ ਆਪਦੀ ਪੈਲੀ ਉਹਨੂੰ ਪੱਧਰ ਕਰਨ ਤੇ ਸੁਖਿਆਈ ਹੋ ਜੇ, ਵੀ ਮਿੱਟੀ ਮੁੱਟੀ ਪਾ ਲਵੇ, ਕੋਈ ਜਿੰਨਾ ਕੋਈ ਲੱਖਾਂ ਦੇ ਵੱਟ ਲਵੇ। ਉਹ ਉਹਨਾਂ ਨੇ ਤੇ ਇਹ ਗੱਲ ਕਹੀ ਆ। ਨਾਲੇ ਉਹਦੇ ਵੀ ਕੋਈ ਕ੍ਰਾਈਟੇਰੀਆ ਕਾਨੂੰਨ ਹੁੰਦੇ ਆ, ਤੁਸੀਂ ਉਹ ਤੁਹਾਡੇ ਦੋਵੇਂ ਪਾਸੇ 2-2 ਕਿੱਲੇ ਤੱਕ ਤੁਹਾਡੀ ਆਪਦੀ ਮਲਕੀਅਤ ਚਾਹੀਦੀ ਆ। ਤੁਸੀਂ ਇਹ ਨਹੀਂ ਕਹਿੰਦੇ ਵੀ ਇਹਦੀ ਨਾਲ ਜ਼ਮੀਨ ਆ ਤਾਂ ਤੁਸੀਂ 20 ਫੁੱਟ ਡੂੰਘਾ ਟੋਆ ਪਾ ਦਿਓਗੇ। ਇਹ ਤੁਹਾਡੇ ਤੋਂ ਉਸ 25 ਲੱਖ ਰੁਪਏ ਲੈਣਦਾਰ ਆ ਤੁਹਾਡਾ। ਜੇ ਤੁਸੀਂ ਰੇਤਾ ਕੱਢਦੇ ਹੋ, 25 ਫੁੱਟ ਡੂੰਘੀ ਕਰ ਦਿੰਦੇ ਹੋ ਤੇ ਇਸ ਬੰਦੇ ਦਾ ਨੁਕਸਾਨ ਹੁੰਦਾ, ਜੇ ਕੱਲ ਨੂੰ ਕਿਸੇ ਵੀ ਬੰਦੇ ਦਾ ਨੁਕਸਾਨ ਹੁੰਦਾ, ਇਹ ਦਾਅਵਾ ਪਾ ਕੇ ਉਹਦੇ ਤੋਂ ਪੈਸੇ ਲੈਣ ਦਾ ਹੱਕਦਾਰ ਜੇ। ਇਹ ਭੁੱਲੇ ਨਾ ਰਹਿਣ ਵੀ ਪੰਚਾਇਤੀ ਪੈਲੀ ਚੋਂ ਚੱਕ ਲਾਂਗੇ ਤੇ ਸਾਡੀਆਂ ਮਾਲਕੀ ਪੈਲੀਆਂ ਬਾਹਰ ਬਚ ਜਾਣਗੀਆਂ। ਇੱਕ ਸਿੱਧਾ ਜਿਹਾ, ਨਾਲੇ ਮੇਰੀ ਗੱਲ ਸੁਣੋ, ਬੰਨ ਆ ਤੁਹਾਡਾ, ਬੰਨ ਪਿਆ ਵਾ, ਤੁਸੀਂ ਬੰਨ ਨੂੰ ਥੋੜਾ ਅਟੈਕ ਕਰ ਦੋਗੇ ਯਾਰ, ਜਿਹੜਾ ਬੰਨਿਆ ਹੀ ਅਸੀਂ ਆ। ਆ ਘੜੁੰਮ ਤੁਹਾਡਾ ਕੁੱਤੀ ਵਾਲਾ ਕਿੰਨੇ ਪਿੰਡ ਸੀ, ਯਾਦ ਕਰੋ ਜਦੋਂ ਇੱਧਰ ਨੂੰ ਦਰਿਆ ਚੱਲ ਪਿਆ ਸੀ, ਜੇ ਨਾ ਬੰਨਦੇ ਤੇ ਆਪਾਂ ਅੱਜ ਰੋਟੀ ਖਾਣ ਜੋਗੇ ਰਹਿਣਾ ਸੀ। ਐਤਕੀ ਵੀ ਜਿੰਨਾ ਪਾਣੀ ਤੇਜ਼ ਵੱਜਾ, ਪਹਿਲੀ ਗੱਲ ਬੰਨ ਟੁੱਟਣਾ ਸੀ ਤਾਂ ਆਪਣੀ ਪੈਲੀ ਕਿਸੇ ਦੀ ਨਹੀਂ ਸੀ ਬਚਣੀ ਜੋ ਨਾ ਹੁੰਦਾ ਕਰਮ ਵਾਲਾ। ਇਹ ਆ ਗਏ ਨੇ, ਪਤਾ ਨਹੀਂ ਕਿੱਥੋਂ ਸੰਤ ਸਿਪਾਹੀ ਆ ਗਏ ਨੇ ਵੀਰ ਜੀ ਇਹ। ਚਲੋ ਜੀ ਉਹਨੇ ਸ਼ੁਰੂ ਕਰਾਤਾ, ਉਹ ਕਹਿੰਦਾ ਉਹਨੂੰ ਕੱਢ ਦਿਓ ਬਾਹਰ, ਮੈਂ ਚੁੱਪ ਕਰ ਜਾਣਾ। ਉਹ 'ਚ ਉਹਨਾਂ ਦੇ ਸਾਡਾ ਲੋਕਲ ਹੀ ਬੰਦਾ, ਗੱਲ ਕਿਹਦੇ ਨਾਲ ਕਰੀਏ? ਉਹ ਬਾਈ ਜੀ ਕਿਸੇ ਦੀ ਮਾਂ ਮੈਨੂੰ ਕਾਗਜ਼ ਦਿਓ, ਮੈਂ ਪੁੱਛੇ ਸੀ ਉਹਨਾਂ ਨੂੰ, ਕੱਲ ਉਹ ਪੁਲਿਸ ਪੁੱਛਣ ਆਏ, ਆਪਾਂ ਉਹਨਾਂ ਦਾ ਤਮਾਸ਼ਾ ਬਣਾਤਾ ਯਾਰ। ਜਦੋਂ ਤੁਹਾਡੀ ਲੜਾਈ ਹੋਈ, ਜਦੋਂ ਇਹਨਾਂ ਤੇ ਵੀ ਛਿੱਤਰ ਪਏ ਸੀਗੇ, ਸਭ ਤੋਂ ਪਹਿਲਾਂ ਇਹ ਪੁਲਿਸ ਕੋਲੇ ਗਏ ਵੀ ਸਾਡੇ ਤੇ ਕਾਰਵਾਈ ਕਰਾਓ, ਪੁਲਿਸ ਨੇ ਇਹਨਾਂ ਦੇ ਕਹੇ ਤੇ ਕਾਰਵਾਈ ਕੀਤੀ। ਅੱਜ ਜੋ ਤੁਹਾਨੂੰ ਮਾਲਕੀ ਦੇ ਕਾਗਜ਼ ਪੁੱਛਣ ਆ ਗਏ ਆ, ਇਹ ਕਿੱਡਾ ਕੁ ਕਿਤੇ ਗੁਨਾਹ ਕਰਤਾ ਸੀ? ਸਾਡੇ ਕੋਲ ਮਾਲਕੀ ਦੇ ਕਾਗਜ਼ ਹੋਣਗੇ ਤਾਂ ਅਸੀਂ ਦਵਾਂਗੇ। ਸਭ ਤੋਂ ਵੱਡੀ ਗਲਤੀ ਬਾਈ ਜੀ ਸਾਡੇ ਪਿੰਡਾਂ ਨੇ ਕੀਤੀ ਜਦੋਂ ਇਹਨਾਂ ਨੇ 2.5-3 ਕਰੋੜ ਦਾ ਛਪੈਦਾ ਵੇਚਿਆ। ਸਰਕਾਰੀ ਪੈਲੀ ਦਾ ਛਪੈਦਾ ਸੀਗਾ, ਪੰਚਾਇਤੀ ਪੈਲੀ ਦਾ ਛਪੈਦਾ ਸੀਗਾ, ਵੇਚ ਕੇ ਖਾ ਗਏ। ਉਦੋਂ ਬਾਅਦ ਇਹਨਾਂ ਨੂੰ ਆਦਤ ਪੈ ਗਈ ਆ ਜਿਹੜੇ ਹੁਣ ਵੀ ਲੱਗੇ ਹੋਏ ਆ।
ਕਿੰਨਾਂ ਨੇ ਵੇਚਿਆ? ਕੋਈ ਨਾਮ ਮੈਂਸ਼ਨ ਕਰ ਸਕਦੇ ਹੋ?
ਜੇ ਨਾਮ ਮੈਂਸ਼ਨ ਤੇ ਸਵੇਰੇ ਲੜਾਈ ਹੋ ਜਾਣੀ, ਦੁਬਾਰਾ ਆ ਜਾਏਗਾ ਤੂੰ? ਇੰਨੀ ਜ਼ਰੂਰਤ ਹੈਗੀ? ਉਹ ਇਹ ਵਿਚਾਰੇ ਇੱਥੋਂ ਨਹੀਂ ਨਿਕਲਣ ਡਏ ਹੈਗੇ, ਮੈਂ ਤਾਂ ਫਿਰ ਫਿਰੋਜ਼ਪੁਰੋਂ ਆ ਗਿਆ ਵਾਂ। ਮੇਰੀ ਗੱਲ ਨੂੰ ਧਿਆਨ ਨਾਲ ਸੁਣੋ। ਦੇਖੋ ਵੀਰ ਜੀ, ਇਹ ਲੋਕ ਲਹਿਰ ਆ, ਇਹ ਲੋਕਾਂ ਦੇ ਢਿੱਡ ਨੂੰ ਪਈ ਏ। ਜੇ ਹੁਣ ਸਾਡੇ ਢਿੱਡ ਨੂੰ ਵੇਖਣਗੇ, ਜਿੱਥੋਂ ਤੱਕ ਹੋ ਸਕਦਾ ਆਪਾਂ ਤਾਂ ਬਾਈ ਜੀ ਖੁੱਲ ਕੇ ਮੁਖਾਲਫਤ ਕਰਾਂਗੇ। ਉਹ ਯਾਰ ਪੈਲੀ ਕਿਸੇ ਦੀ ਨਹੀਂ ਹੈਗੀ, ਮਰਨਾ ਕਿੰਨੇ ਆ ਸੰਦਾਂ ਵਾਲਿਆਂ ਨੇ, ਜਿਹੜੇ ਵਿਚਾਰੇ ਗਰੀਬ ਉੱਥੋਂ ਕਹਿ ਕੇ ਲਾਤੇ ਸਾਡੀ ਮਾਲਕੀ। ਤੁਸੀਂ ਭਾਜੀ ਪੱਤਰਕਾਰ ਹੋ ਤੁਸੀਂ, ਹੁਣ ਕੇ ਵੀਰ ਜੀ ਇੱਕ ਮਾਲਕੀ ਆ ਜਿਹੜੀ ਬੰਡ ਦੇ ਨਾਲ ਆ, ਪਟਵਾਰੀ ਸਾਹਿਬ ਤੋਂ ਇਹਦੇ ਨੰਬਰ ਹੀ ਦੇ ਦਿਓ, ਜੇ ਤੁਹਾਨੂੰ ਇੱਕ ਵੀ ਕਾਗਜ਼ ਦੇ ਦੇ ਤਾਂ ਆਪਾਂ ਦੇਣਦਾਰ ਹੋ ਜਾਂਗੇ ਤੁਹਾਡੇ ਸਾਰੀ ਉਮਰ ਲਈ ਆ। ਇਹ ਚੀਜ਼ ਦੇ ਵਿੱਚ ਆਪਾਂ ਨੂੰ ਮੰਤਰੀ ਸਾਹਿਬ ਦੀ ਮਦਦ ਲਈਏ, ਆਪਾਂ ਲੋਕਲ ਪ੍ਰਸ਼ਾਸਨ ਐਸਐਸਪੀ ਸਾਹਿਬ ਨੂੰ ਤਾਂ ਮੈਂ ਹੁਣ ਦਰਖਾਸਤ ਦੇ ਆਇਆ। ਦੂਜੀ ਮੈਂ ਹੁਣ ਪੁੱਛਣ ਵੀ ਜਾਣਾ ਵੀ ਬਾਈ ਜੀ ਕਿੰਨੇ ਦਿਨਾਂ ਤੱਕ ਤੁਸੀਂ ਜਦੋਂ ਸਾਰੇ ਲੋਕ ਉੱਜੜ ਜਾਣਗੇ ਉਦੋਂ ਤੁਸੀਂ ਇਹਦੀ ਪਾਲਿਸੀ ਦਾ ਲਿਖੋਗੇ? ਯਾਰ ਤੁਸੀਂ ਕਿਸੇ ਪਾਸੋਂ ਕੋਈ ਕੰਮ ਕਰਨ ਲੱਗੇ ਆ, ਕਿਸੇ ਇਲਾਕੇ ਨੂੰ ਪੁੱਛੋ, ਤੁਹਾਡੇ ਚੋਂ ਤਾਂ ਲੋਕਲ ਬੰਦਾ ਹੀ ਕੋਈ ਨਹੀਂ ਹੈਗਾ। ਤੇ ਨਾਲੇ ਤੇਰੀ ਮਾਲਕੀ ਪੈਲੀ ਚੋਂ ਕਦੀ ਯਾਰ ਕੱਢਦਾ ਹੁੰਦਾ ਕੋਈ ਪੈਲੀ? ਮੈਨੂੰ ਦੱਸੋ ਯਾਰ, ਤੁਸੀਂ ਮਾਲਕੀ ਪੈਲੀ ਚੋਂ ਭਾਵੇਂ ਮਰ ਜਾਏਗਾ ਜੱਟ, ਕਦੀ ਨਹੀਂ ਉੱਥੇ 20 ਫੁੱਟ ਰੇਤਾ ਕੱਢੂਗਾ ਯਾਰ। ਅੱਜ ਤੱਕ ਕੱਢੀ ਆਪਾਂ ਆਪਦੀ? ਉਹ ਪਤਾ ਫ੍ਰੀ ਦੀ ਪੈਲੀ ਵੱਜੀ ਹੈਗੀ ਆ ਤੇ ਉੱਥੇ ਉਹ ਨਿਆਰੇ ਲਈ ਜਾਂਦੇ ਆ।
3-3 ਹਜ਼ਾਰ ਰੁਪਇਆ ਟਿੱਪਰ ਦਾ ਲੈਣ ਦੇ ਭਰਾਈ ਮਾਲਕ ਲੈਣ ਡਿਆ ਰੇਤਾ ਦਾ, ਉਹਦੀ ਰੇਤਾ ਕਿੱਥੋਂ ਆ ਗਈ ਵੀ ਉਹਦੇ ਵਿੱਚ? ਉਹ ਬਾਈ ਜੀ ਹੁਣੇ ਐਸਐਸਪੀ ਸਾਹਿਬ ਆਉਣ, ਇਹਨਾਂ ਦੀਆਂ ਮਲਕੀਤਾਂ ਚੈੱਕ ਕਰਾਉਣ। ਜੇ ਕੱਲ ਨੂੰ ਇਹਨਾਂ ਦੇ ਚੱਕਰ ਨੁਕਸਾਨ ਹੁੰਦਾ, ਜਿਹੜੀਆਂ ਇਹਨਾਂ ਦੀਆਂ ਜ਼ਮੀਨਾਂ ਉਹਨਾਂ ਤੇ ਅਸੀਂ ਦਾਅਵੇ ਕਰਾਂਗੇ, ਫਿਰ ਵਸਣ ਇਹਨਾਂ ਦੇ ਢਾਬੇ ਵੀ ਨਹੀਂ ਦਿੰਦੇ, ਇਹ ਵੀ ਬੰਦ ਹੋਣਗੇ। ਪਹਿਲੀ ਗੱਲ ਤਾਂ ਉੱਥੇ ਪਕੌੜੇ ਖਾਣੇ ਬੰਦ ਕਰ ਦਿਓ, ਉਹਨੂੰ ਮਗਰੋਂ ਲਾਓ ਇਹੋ ਜਿਹੇ ਬੰਦੇ ਨੂੰ ਜਿਹੜਾ ਭੈਣ ਚੋ ਹਜੇ ਨਹੀਂ ਬਖਸ਼ਦਾ ਆਪਾਂ ਨੂੰ। ਹੋਰ ਕੋਈ ਗੱਲ ਪੁੱਛਣੀ ਤਾਂ ਵੀਰ ਜੀ ਪੁੱਛ ਲਓ, ਮੇਰੇ ਕੋਲ ਇੱਕ ਇੱਕ ਕਾਗਜ਼ ਹੈਗਾ ਜੇ ਇਹਨਾਂ ਦੀ ਮਾਲਕੀ ਦਾ, ਇਹਨਾਂ ਨੂੰ ਸਟੇ ਵਿਖਾ ਦੇਣ।
ਇਹ ਪੰਚਾਇਤ ਕਿੱਥੋਂ ਤੱਕ ਜਾ ਰਹੀ ਹੈ ਇਸ ਵਿੱਚ ਵਿੱਚ?
ਵਿੱਚ ਜਿੱਥੇ ਤੱਕ ਉਹ ਲੱਗੇ ਨੇ ਨਾ ਬਾਈ ਜੀ, ਉਹ ਉੱਥੇ ਦੜਾ ਦੜ ਉਹੀ ਕੰਮ ਕਰਦੇ ਪਏ ਨੇ।
ਉਹ ਉਦੋਂ ਅੱਗੇ ਮਾਲਕ ਹੀ ਆਪਣੇ ਨਾ, ਇਹਦੇ ਤਾਂ ਅੱਗੇ ਮਾਲਕ ਹੀ ਨਹੀਂ ਕੋਈ।
ਤੁਸੀਂ ਉਹਨਾਂ ਨੂੰ ਫੜਨ ਵੀ ਉਹ ਤੋਂ ਗਾਂਹ ਮਾਲਕੀ ਥੋੜਾ ਪੱਟਦਾ।
ਜਿੱਥੋਂ ਪੱਥਰ ਲਾਲੂ ਗਿਆ ਡੱਕਿਆ ਨਾ ਵੀ ਨਹੀਂ ਲੱਗਣ ਦੇਣਾ, ਉਦੋਂ ਪਿੱਛੇ ਸਾਰੀ
ਹਾਂ, ਸਾਰੀ ਉਹ 228 ਕਿੱਲੇ ਆ ਬਾਈ ਜੀ, 228 ਤੇ 75 ਕਿੱਲੇ ਤੇ ਛਪੈਦੇ ਪੱਟੇ ਸੀ ਪਤੰਦਰਾਂ ਨੇ, ਉਦੋਂ ਹੀ ਨਹੀਂ ਰੋਕੇ, ਉਦੋਂ ਦੀ ਢਾਹ ਇਹਨੂੰ ਆ ਗਈ।
ਅੱਛਾ ਅੱਛਾ ਉਹ ਵੀ ਦੀਨੇ ਕਿਹਾ ਤੇ ਉਧਰ ਦੇ ਆਣ ਕੇ ਸਾਰੇ ਪੁੱਟਣ ਦੇ ਰੇਤਾ ਵੀ ਦਰਿਆ ਹੀ ਇਹਨੂੰ ਹੋ ਜਾਏਗੀ।
ਆਹੋ, ਤੇ ਮਾਰ ਦਿਓ ਸਾਰੇ ਪਿੰਡਾਂ ਨੂੰ।
ਤੇ ਉਹਦੇ ਜਦੋਂ ਉੱਥੋਂ ਮੂੰਹ ਹੀ ਖੁੱਲ ਗਿਆ, ਉਦੋਂ ਸਾਡੀਆਂ ਜ਼ਮੀਨਾਂ ਇੱਧਰਲੀਆਂ ਗਈਆਂ।
ਉਹ ਬਾਈ ਜੀ ਇਹ ਆਪਾਂ ਨੂੰ ਜ਼ਿਆਦਾ ਨਹੀਂ, 1,500 ਤੋਂ 2000 ਏਕੜ ਜ਼ਮੀਨ ਨੂੰ ਮਾਰ ਪੈਣੀ ਆ।
ਹਾਂਜੀ ਹਾਂਜੀ।
ਇਹ ਗੱਲ ਮੇਰੇ ਇਕੱਲੇ ਤੇ ਨਹੀਂ ਆਉਣੀ, ਮੈਂ ਤੁਹਾਨੂੰ ਸੱਚ ਦੱਸਦਾ। ਉਹ ਜੋ ਕਰਦਾ ਪਿਆ ਹੈ ਨਾ, ਤੇ ਉਹ ਖੂਹ ਖੱਟਦਾ ਪਿਆ, ਤੇ ਫਿਰ ਤੇਰੀ ਥਾਂ ਹੀ ਨਹੀਂ ਮਾਲਕੀ ਹੈਗੀ ਯਾਰ, ਤੇਰਾ ਜਾਣਾ ਤੇਰਾ ਗਵੀਚ ਦਾ ਹੀ ਕੁਛ ਨਹੀਂ ਹੈਗਾ, ਤੇ ਤੈਨੂੰ ਕੀ ਲੋੜ ਹੈ ਕਿਸੇ ਗੱਲ ਕਰਦੇ?
ਮੇਰੇ ਹਿਸਾਬ ਨਾਲ ਮਾਲਕ ਤੇ ਪੁੱਟਦਾ ਹੀ ਕੋਈ ਨਹੀਂ ਹੋਣਾ, ਉਹ ਤਾਂ ਪੰਚਾਇਤ ਵਾਲੇ ਹੀ ਪੁੱਟਣ ਡਏ ਆ ਜਿਹੜੇ ਪੰਚਾਇਤ ਜਿਹੜੇ।
ਕੌਣ ਪੁੱਟੂ? ਪੰਚਾਇਤ ਵਾਲੀ ਪੁੱਟਣ ਦੇ, ਉਹ ਪਤਾ ਵੀ ਮਰਨਾ ਕਿਸੇ ਨੇ, ਜੀਣਾ ਕਿਸੇ ਨੇ, ਗਾਂਹ ਡੁੱਬਣਾ ਕਿਸੇ ਨੇ ਆ, ਤੇ ਚੱਲ ਉਹ ਉਹਨਾਂ ਨੂੰ ਕੀ ਲੋੜ ਪਈ ਬਾਈ ਜੀ।
ਹਾਂ।